ਬਾਈ ਇਹ?
ਇਹ ਸਾਰੇ ਟੋਟਲੀ ਕੰਡਾ ਬੰਨੇ ਆ ਸੰਤਾਂ ਵਾਲੇ ਆ, ਇਹ ਆਪ ਚ ਹੀ ਉਡਾ ਲੈਂਦੇ ਆ, ਆਪ ਚ ਹੀ ਲਾ ਕੇ ਉੱਡ ਲੈਂਦੇ ਇਹਨਾਂ ਦੇ ਬੱਚੇ।
ਓਕੇ,
ਖੱਟੀਆਂ ਦੇ ਵੀ ਹੈ, ਚਿੱਟੀਆਂ ਦੇ ਵੀ ਹੈ, ਵਰਲੇ ਵੀ ਹੈ, ਸ਼ਾਖੇ ਵੀ ਹੈ।
ਠੀਕ ਹੈ।
ਇਹ ਕੰਡਾ ਬੰਨੇ ਵਾਲੇ ਨਰੋਲ ਜੀ। ਇਹ ਇਹ ਮੇਰੇ ਕੋਲ ਘਰੇ ਸੀ ਕਬੂਤਰ, ਇਹਨਾਂ ਨੂੰ ਮੈਂ ਕਦੇ ਧੁੱਪ ਨਹੀਂ ਲਵਾਈ ਸੀ। ਇਹਨਾਂ ਦੇ ਬੱਚੇ ਮਤਲਬ ਕਿ ਜਿੰਨਾ ਚਿਰ ਕਬੂਤਰ ਨੂੰ ਧੁੱਪ ਨਾ ਲੱਗੇ ਉਹਨਾਂ ਚਿਰ ਮਤਲਬ ਉਹਨਾਂ 'ਚ ਫੁਰਤੀ ਨਹੀਂ ਆਉਂਦੀ, ਬੱਚੇ ਉਡਾਕਲ ਨਹੀਂ ਹੁੰਦੇ।
ਹੂੰ, ਓਕੇ, ਠੀਕ ਹੈ।
ਹਾਂਜੀ,
ਸੋ ਇਹ ਤੁਸੀਂ ਫਿਰ ਵੱਖਰਾ ਹੀ ਰੱਖਿਆ ਇਹ, ਮਤਲਬ ਬਲੱਡ ਬਲੱਡ ਵੱਖਰੇ ਰੱਖਿਆ ਹੋਇਆ ਹੈ ਨਾ?
ਇਹ ਵੱਖਰੀ ਰੱਖਿਆ ਜੀ। ਹਾਂ, ਇਹ ਆਮ ਆਮ ਮਤਲਬ ਕਿ ਨਸਲਾਂ ਲੋਕਾਂ ਕੋਲੇ ਖਤਮ ਨੇ ਜੀ, ਇਹ ਸਾਡੇ ਕੋਲ ਟੋਟਲੀ ਨਸਲ ਹੈ ਤਕਰੀਬਨ।
ਠੀਕ ਹੈ,
ਹਾਂਜੀ, ਮੇਰੇ ਕੋਲ ਹਜ਼ਾਰ ਵਾਲੇ ਵੀ ਸੀਗੇ।
ਠੀਕ ਹੈ।
ਹਾਂਜੀ,
ਸੋ ਇਹ ਨਸਲ ਆ ਗਈ ਇਸ ਖੁੱਡੇ ਦੀ ਆ ਗਈ ਵੀਰੇ। ਤੇ ਹੁਣ ਆਪਾਂ ਅੱਗੇ ਆ ਜਾਓ ਤੁਸੀਂ।
ਕੰਡਾ ਬੰਨਿਆ। ਹਾਂ ਜੀ,
ਓਕੇ ਸਰਪੰਚ ਸਾਹਿਬ, ਇਹ ਇਹਦੇ ਬਾਰੇ ਦੱਸੋ।
ਇਹ ਹੈ ਮੈਮੂ ਵਾਲੇ ਦੀ ਭੈਣ ਆ ਜੀ ਇਹ।
ਓਕੇ, ਮੈਨੂੰ ਪਹਿਲਾਂ ਇਹਦੀ ਬਿਲਕੁਲ ਅੱਖ ਦਿਖਾਇਓ ਬਾਈ, ਹਨਾ, ਅੱਖ ਦਿਖਾਇਓ।
ਹਾਂ ਹਾਂਜੀ, ਇਹ ਮੈਮੂ ਵਾਲੇ ਛੱਡੀ ਸੀ ਨਾ ਜਦੋਂ, ਉਹਦੀ ਭੈਣ ਆ ਇਹ।
ਓਕੇ, ਮੈਮੂ ਵਾਲੇ ਤੇ ਇਹ ਇਹਨੇ ਕੀ ਜਿਹੜੀ ਮੈਮੂ ਵਾਲੇ ਛੱਡੀ ਉਹ ਨਾਮ ਪਹਿਲਾਂ ਵੀ ਵਿਨਰ ਸੀਗੇ ਉਹ?
ਹਾਂਜੀ, ਉਹ ਨਾ ਸਾਈਂ ਪੱਖੀ ਮਤਲਬ ਕਿ ਪਿੰਡ ਬਾਗੀ ਸੀ ਉਹਦੇ ਦੋ ਲੱਖ ਵਾਲੀ, ਆਪਣੇ ਦੋ ਲੱਖ ਵਾਲੀ।
ਹਾਂ ਹਾਂ, ਓਕੇ ਓਕੇ ਓਕੇ, ਠੀਕ ਹੈ, ਓਕੇ
ਹਾਂਜੀ, ਉਹ ਬਲੱਡ ਹੈ। ਉਸ ਤੋਂ ਬਾਅਦ ਨਾ ਉਹ ਮੁੰਡਾ ਮੈਨੂੰ ਫਿਰ ਇੱਕ ਗਿਫਟ ਕਰਕੇ ਗਿਆ ਹਰਪ੍ਰੀਤ ਲੱਲੇ ਵਾਲਾ, ਮੈਨੂੰ ਆਖਿਆ ਵੀ ਬਲੱਡ ਤਾਂ ਮੇਰੇ ਕੋਲੇ ਬੈਠਾ ਹੈ।
ਓਕੇ ਬਾਈ। ਇਹ ਨਹੀਂ ਨਹੀਂ ਬਾਈ, ਪੱਲੇ ਪੱਲੇ ਖੋਲ ਕੇ ਦਿਖਾਈ ਦੇ ਬਾਈ, ਪੱਲਾ ਖੋਲ ਕੇ ਦਿਖਾਈ ਮਾੜਾ ਜਿਹਾ, ਕਿਉਂਕਿ ਬਾਅਦ ਚ ਯਾਰ ਕੰਪਲੇਂਟ ਬਹੁਤ ਆਉਂਦੀ ਆ ਜਿਹੜੇ ਸ਼ੌਂਕ ਰੱਖਦੇ ਨਾ।
ਹਾਂਜੀ ਹਾਂ, ਪੱਲੇ ਹਾਂ ਨਾ, ਠੀਕ ਹੈ ਜੀ, ਠੀਕ ਹੈ।
ਮਾੜਾ ਪੱਲਾ ਦਿਖਾ ਦੇ ਯਾਰ, ਹਨਾ ਹਨਾ, ਮਾੜਾ ਪੱਲਾ ਦਿਖਾ ਦਿਓ, ਮਾੜਾ ਦੂਜਾ ਦਿਖਾ ਦਿਓ ਆਪਣੇ ਯਾਰ, ਨੌਂਦਰ ਜੀ ਦਿਖਾ ਦਿਓ, ਉਹਨਾਂ ਤੋਂ ਲਿਬੜੇ ਆ ਪਿਆ ਯਾਰ, ਲਿਬੜੇ ਰਹਿੰਦੇ ਦੂਜੇ।
ਹਾਂ ਕੋਈ ਹਾਂ ਪੈਰ ਲਿਬੜਿਆ, ਕੋਈ ਗੱਲ ਨਹੀਂ, ਦੂਜੇ ਦੇ ਦਿਖਾ ਦਿੰਦੇ ਆ। ਹਾਂ, ਤੇ
ਓਕੇ, ਇਹ ਹੋ ਗਈ ਵੀਰੇ। ਓਕੇ ਵੀਰੇ, ਸੋ ਇਹ ਇਹ ਨਸਲ ਉਹਨਾਂ ਦੇ ਵਿੱਚੋਂ ਹੀ ਆ?
ਇਹ ਜਿਹੜੀ ਮਹਿਮੂ ਵਾਲੀ ਛੱਡੀ ਸੀ, ਇਹ ਉਹਦੀ ਧੀ ਹੈ ਸਿਰੋਂ।
ਠੀਕ ਹੈ,
ਹਾਂਜੀ, ਉਹ ਆਪ ਗਿਫਟ ਕਰਕੇ ਗਿਆ। ਉਹ ਵੀ ਮੇਰੀ ਚਿੱਟੀ ਕਾਲੀ ਦੀ ਸੀ, ਮੈਂ ਉਹਨੂੰ ਦੱਸਿਆ ਵੀ ਇਹ ਚਿੱਟੀ ਕਾਲੀ ਦੇ ਕੱਢ ਲੈਂਦੇ, ਉਹ ਜਿੱਤਦੀ ਜਿੱਤਦੇ ਆ, ਜਿੱਥੇ ਮਰਜ਼ੀ ਛੱਡ ਲਿਓ।
ਹਾਂ ਹਾਂ ਹਾਂ,
ਤੇ ਆ ਇਹਦੇ ਪੱਲੇ ਨੇ, ਚਿੱਟੀਆਂ ਦੇ ਵੀ ਕੱਢਣਗੇ, ਸ਼ਾਹ ਵੀ ਕੱਢਣਗੇ ਜੀ। ਹੈਂ ਹੂੰ,
ਠੀਕ ਹੈ। ਸੋ ਮੇਰਾ ਪੰਜਾ ਦਿਖਾਓ, ਗੁਲਾਬੀ ਹੈ ਨਾ?
ਹਾਂਜੀ, ਨਾਭੀ ਹੋ ਜਾਣਗੇ ਜੀ, ਇਹ ਤਾਂ ਖੁੱਡੇ 'ਚ ਬੰਦ ਆ ਛੋਟੇ 'ਚ, ਤਾਂ ਕਰਕੇ।
ਠੀਕ ਹੈ। ਅੱਛਾ, ਉਹ ਛੋਟੇ ਖੁੱਡੇ ਦੇ ਵਿੱਚ ਫਿਰ ਇਹ ਬੱਚੇ ਇਹਨਾਂ ਦੇ ਬਾਈ?
ਹਾਂ, ਇਹ ਬੱਚਿਆਂ ਨੂੰ ਧੁੱਪ ਲਵਾਉਣੀ ਸੀ ਨਾ। ਹਾਂ, ਬੱਚੇ ਇਹਨਾਂ ਦੀ ਹੈ। ਉਹ ਬਾਰੜੀ ਸੀ, ਉਹ ਬਾਰੜੀ ਦੀ ਭੈਣ ਹੈ, ਇਹ ਬਾਰੜੀ ਦੀ ਧੀ ਹੈ ਮੈਮੂ ਵਾਲੇ ਦੀ, ਚਿੱਟੀ ਕਾਲੀ ਦੀ ਅੱਖ ਦੀ ਹੈ ਜੀ।
ਓਕੇ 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 okay okay okay, ਹਾਂ, ਚਿੱਟੀ ਚਿੱਟੀ ਕਾਲੀ ਅੱਖ ਦੀ ਹੈ ਨਾ? ਓਕੇ, ਇਹਦੀ ਅੱਖ ਕਿਹੜੀ ਬਾਈ?
ਇਹਦੀ ਬਾਰੜੀ ਹੈ, ਇਹ ਖੱਟੀ ਕਾਲੀ ਦਾ ਜੀ।
ਖੱਟੀ ਕਾਲੀ ਦਾ ਨਾ। ਗੁਰਪ੍ਰੀਤ ਨੇੜੇ ਕਰਕੇ ਥਾਈ ਵੀਰੇ।
ਇੱਕ ਨਾ ਮੇਰਾ ਕਬੂਤਰ ਖੱਟੀ ਕਾਲੀ ਦਾ ਉੱਥੇ ਰਹਿ ਗਿਆ ਸੀਗਾ ਖਿੜਕੀਆਂ ਵਾਲੇ
ਅੱਛਾ, ਕਾਂਤੇ ਦੇ ਪਿੰਡ।
ਕਾਂਤੇ ਦੇ ਪਿੰਡ, ਤੇ ਉੱਥੇ ਜਿੱਤੇ ਸੀ ਰਾਜ ਬਰੂਆਣੇ ਤੇ ਮੈਂ ਵੰਡੀ ਸੀ ਸ਼ਾਇਦ।
ਹਾਂ, ਅੱਛਾ,
ਤੇ ਇੱਕ ਕਬੂਤਰ ਸਾਡਾ ਹੋਰ ਸੀਗਾ, ਤੇ ਉਹ ਕਬੂਤਰ ਔਖਾ ਬਹੁਤ ਹੋਇਆ, ਮੇਲਿਆ ਬਹੁਤ, ਮੇਰਾ ਹਾਲਾ ਕਿਸੇ ਖਿਡਾਰੀ ਕੋਲੇ ਹੱਥ ਪਾ ਗਿਆ, ਕਹਿੰਦੇ ਔਲਾਦ ਬਹੁਤ ਉੱਡੀ ਉਹਦੀ ਵੀ। ਉਹ ਖੱਟੀ ਕਾਲੀ ਦਾ ਸੀਗਾ।
ਹੂੰ, ਠੀਕ ਹੈ। ਸੋ ਇਹਨਾਂ ਦੇ ਬੱਚੇ ਕਢਾ ਕੇ, ਅੱਛਾ ਹੁਣ ਬੱਚੇ ਹੁਣ ਬੰਦ ਨਹੀਂ ਕਰ?
ਹਾਂਜੀ, ਹੁੰਦੇ ਆ ਗੁਰਜੀਤ ਬਾਈ, ਉਹਨਾਂ ਤੋਂ ਹੀ ਆਈ ਹੋਈ ਆ।
ਓਕੇ ਹੈ। ਅੱਛਾ ਗੁਰਜੀਤ, ਇਹ ਭਾਈ ਸਾਹਿਬ ਵਾਲੇ ਚੋਂ ਆ ਜੀ ਹੈ।
ਹਾਂ, ਠੀਕ ਹੈ ਨਾ। ਹਾਂ, ਜਿਹੜੇ ਗੁਰਜੀਤ ਕਿਆਂ ਕੋਲੇ ਆ, ਇਹ ਉਹਨਾਂ ਤੋਂ ਹੀ ਆਈ ਹੋਈ ਹੈ।
ਸੋ ਇਹਦਾ ਇੱਕ ਮਿੰਟ ਯਾਰ, ਮੈਂ ਵੀ ਹੁਣ ਤਾਂ ਇੰਨੀਆਂ ਕੁ ਇੰਟਰਵਿਊ ਕਰ ਲਈਆਂ, ਮਾੜਾ ਤਾਂ ਦੇਖਿਆ ਕੀ ਆ।
ਤੇ ਆ ਮੇਰੇ ਪੁਰਾਣੇ ਸ਼ਾਹ ਅੱਖਾਂ ਦੀ ਆ, ਚਿੱਟੇ ਸਫੈਦਾਂ ਦੇ।
ਇੱਕ ਮਿੰਟ ਵੀ, ਇਹਦੀ ਇੱਕ ਤੇ ਗੁਰਜੀਤ ਬਾਈ ਤੈਨੂੰ ਇਹੀ ਯਾਦ ਵੀ ਕਰੀ ਜਾ ਰਹੇ ਆ ਸਰਪੰਚ ਸਾਹਿਬ ਤੇ ਅਸੀਂ ਸਾਰੇ। ਤੇ ਇਹਦੀ ਅੱਖ ਹੈਗੀ ਆ ਦੋਨੋਂ ਸ਼ਾਹ ਅੱਖੀ, ਠੀਕ ਹੈ, ਉੱਤੋਂ ਡੱਬ ਆ, ਠੀਕ ਹੈ।
ਹਾਂ, ਇਹ ਉਹਨਾਂ ਦੀ ਹੈ,
ਹਾਂ, ਡੱਬ ਤੇ ਭਾਈ ਸਾਹਿਬ ਵਾਲਿਆਂ ਦੇ ਵਿੱਚੋਂ ਤੁਹਾਡੇ ਉਸਤਾਦ ਸਰਦਾਰ ਇੰਦਰਜੀਤ ਵਾਲਿਆਂ ਚੋਂ ਕਬੂਤਰਾਂ ਦੇ ਵਿੱਚੋਂ ਇਹ ਨਸਲ ਆ। ਇਹ ਕਿੱਥੋਂ ਆਈ ਬਾਈ ਤੁਹਾਡੇ ਕੋਲੇ? ਵੱਡੇ ਆਏ ਸੀ ਕਿ?
ਇਹ ਉਹਨਾਂ ਤੋਂ ਹੀ ਆਈ ਹੈ, ਗੁਰਜੀਤ ਹੋਰਾਂ ਤੋਂ ਲਿਆ ਸੀ।
ਅੱਛਾ, ਗੁਰਜੀਤ ਉਹਨਾਂ ਕੋਲੋਂ ਆਈ ਆ ਇਹ ਕਬੂਤਰੀ, ਠੀਕ ਹੈ।
ਹਾਂ ਹਾਂ ਹਾਂਜੀ,
ਅੱਛਾ ਡੱਬੇ, ਅੱਛਾ ਇੱਕ ਹੋਰ ਚੀਜ਼ ਆ, ਉਹਨਾਂ ਦਾ ਇੱਕ ਦੋਸਤ ਆ ਬਾਣੀਆਂ, ਉੱਥੇ ਹੀ ਰਹਿੰਦਾ ਬਾਈ, ਉਹ ਕਲੱਬ ਹੋਰ ਆ ਹਨਾ, ਗੁਰਜੀਤ ਦੇ ਡੈਡੀ ਨਾਲ ਉਹਦੇ ਡੈਡੀ ਪੜ੍ਹੇ, ਠੀਕ ਹੈ, ਮਾੜੇ ਦੂਰੋਂ ਕਰ ਲਈ ਗੁਰਪ੍ਰੀਤ ਆ, ਨਹੀਂ ਨਹੀਂ ਔਨ ਰਹਿੰਦੇ ਹਨਾ। ਗੁਰਜੀਤ ਦੇ ਡੈਡੀ ਨਾਲ ਉਹਦੇ ਡੈਡੀ ਪੜ੍ਹੇ ਤੇ ਗੁਰਜੀਤ ਦਾ ਵੱਡਾ ਜਿਹੜਾ ਲਾਡੀ ਆ, ਲਾਡੀ ਨਾਲ ਉਹ ਬਾਣੀਆਂ ਪੜ੍ਹਿਆ, ਬਾਣੀਆਂ ਸ਼ੌਕ ਆ ਹਨਾ।
ਹੂੰ ਅੱਛਾ
ਕਬੂਤਰ ਨਹੀਂ ਦਿੰਦੇ ਉਹਨੂੰ, ਇਕੱਠੇ ਖਾਈ ਪੀ ਜਾਂਦੇ ਹਨਾ ਹਨਾ, ਉਹ ਬਹੁਤ ਬਹੁਤ ਭੈੜੇ ਆ ਹਨਾ।
ਹੂੰ ਐ ਹੁੰਦਾ ਜੀ, ਐ ਹੁੰਦਾ ਆ। ਹੁਣ ਅਸੀਂ ਇਕੱਠੇ ਰਹਿੰਦੇ,
ਅੱਛਾ ਤੇ ਅੱਛਾ ਡੱਬੇ ਡੱਬੇ ਤਾਂ ਬਿਲਕੁਲ ਹੀ ਨਹੀਂ ਦਿੰਦੇ ਉਹ ਹਨਾ। ਮੈਨੂੰ ਗੁਰਜੀਤ ਨੇ ਦੱਸਿਆ ਵੀ ਸੀ, ਆਹਦਾ ਡੱਬੇ ਤਾਂ ਨਾ ਬਾਈ ਬਾਈ ਕੋ ਸਰਪੰਚ ਕੋਲ ਹੀ ਆ ਹਨਾ। ਤੇ
ਅਸੀਂ ਉਹਨੂੰ ਮੈਂ ਦੱਸਦਾ ਜੀ, ਅਸੀਂ ਐ ਚਾਹੇ ਠੀਕ ਹੈ ਬਾਜੀਆਂ ਛੱਡਣ ਨੂੰ ਦੇ ਦਿੰਦੇ, ਉਹ ਕਬੂਤਰ ਨਹੀਂ ਦਿੰਦੇ ਅਸੀਂ, ਚਾਹੇ ਇਕੱਠੇ ਰਹਿੰਦੇ ਆ। ਹਾਂ, ਇਹ ਮੇਰੇ ਸ਼ਾਹ ਅੱਖਾਂ ਦੀ ਹੈ ਜੀ।
ਅੱਛਾ ਅਰੇ ਉਹ ਰਹਿ ਗਿਆ, ਦੂਜਾ ਰਹਿ ਗਿਆ, ਇਹ ਇਹ ਵੀ ਦਿਖਾਉਣੇ ਆ।
ਇਹ ਜਮਾ ਨਾ ਉੱਡੇ ਇੱਥੇ, ਕਿਉਂਕਿ ਦੋ ਕਬੂਤਰੇ ਜਮਾ ਨਾ ਛੱਡੇ ਉੱਡੀਆਂ ਦੇ ਕੋਲੇ।
ਅੱਛਾ ਸਰ, ਅੱਛਾ ਹਾਂ ਹਾਂ
ਮੈਂ ਮਾਨਸਾ ਲੈ ਗਿਆ, ਮਾਨਸਾ ਮੇਰੇ ਵੀ ਕੱਲਾ ਘਰ ਹੈ, ਮੈਂ ਉੱਥੇ ਜਾ ਕੇ ਉੱਥੇ ਖੋਖਰ ਛੱਡਤੀ, ਬਾਈ ਜਿੱਤ ਲਿਆ।
ਆਈ ਜਤਲੇ ਹਨਾ। ਅੱਛਾ
ਆ ਜਿਹੜੇ ਘੱਟ ਉੱਡੇ ਵੀ ਮੈਂ ਫੜਾ ਦਿੰਦਾ ਸੀ, ਉਹ ਐਂ ਵੀ ਕਰ ਜਾਂਦੇ ਸੀ।
ਅੱਛਾ ਮੈਨੂੰ ਬੜਾ ਔਖਾ ਲੱਗਾ ਨਾ। ਤੇ ਉੱਥੇ ਬਾਣੀਆਂ ਸੀ ਨਾ, ਦੂਜਾ ਬੈਠੇ ਗੁਰਜੀਤ ਦੇ ਘਰ, ਜਦੋਂ ਘਰ ਬੈਠੇ ਤੇ ਉਹ ਆਪਣਾ ਲਾਡੀ ਪਾਸੇ ਆ, ਤੇ ਮੈਂ ਕਿਹਾ ਯਾਰ ਤੈਨੂੰ ਚਾਹੀਦੀ ਆ, ਜੇ ਬਾਈ ਕਹਿਣਾ ਤਾਂ ਡੱਬੀਆਂ ਜਿਹਾਂ ਨੂੰ ਕਹਿ ਦੀ ਜਾਂਦਾ।
ਅੱਛਾ,
ਤੇ ਮੈਂ ਉਹਨੂੰ ਕਿਹਾ ਦਿਨਾ ਨਾ ਤੈਨੂੰ ਬਾਣੀਆਂ ਨਾ ਸੰਦੀਪ ਨੂੰ ਕਹੀ ਜਾਂਦਾ ਤੂੰ, ਮਤਲਬ ਕਿ।
ਇਹ ਇਹ ਮੇਰੇ ਸ਼ਾਹ ਅੱਖੇ ਸੀਗੇ ਜੀ ਪੁਰਾਣੇ, ਇਹ ਉਹਨਾਂ ਦੀ।
ਅੱਛਾ ਘਰ ਦੀ ਨਸਲ ਦੀ, ਘਰ ਦੀ ਨਸਲ ਦੀ
ਹਾਂ ਹਾਂ, ਤੇ ਇਹ ਮੈਂ ਤੁਹਾਨੂੰ ਹੁਣ ਦੱਸ ਦਿੰਦਾ, ਚਲੋ ਗੱਲਾਂ, ਹਾਂਜੀ ਗੱਲਾਂ 'ਚ ਗੱਲ ਆ ਜਾਂਦੀ ਹੈ।
ਬਰੜੀ ਆ ਇਹ ਨਾ। ਹਾਂ
ਮੈਂ ਨਾ ਥਾਂਦੇ ਵਾਲੇ ਜਾਦੀ ਦਾ ਚੇਲਾ ਜੀ ਮੁੰਡਾ ਕੋਈ, ਮੈਂ ਉਹ ਸ਼ਾਹ ਅੱਖਾਂ ਦੇਤਾ।
ਜੀ ਹਾਂ ਹਾਂ
ਚਲੋ ਉਹਨੂੰ ਚਾਰ ਪੰਜ ਜੋੜੀਆਂ ਦੇਤੀਆਂ ਖਰੋਡੇ, ਤੇ ਉਹ ਬੰਦਾ ਥੋੜਾ ਜਿਹਾ ਕੰਮ 'ਚ ਬਿਜੀ ਰਿਹਾ।
ਠੀਕ ਹੈ
ਉੱਥੋਂ ਨਾ ਇਹਦੇ ਕਬੂਤਰ ਹੱਲ ਕੇ ਕਿਤੇ ਨਾਲ ਪਿੰਡ ਭੁੱਲਣੀ ਬਾਗੇ, ਉਹ ਭੁੱਲਣੀ ਬਾਗੇ ਤੇ ਰੰਗ ਇਹਨੇ ਸੇਮ ਸੇਮ ਦੱਸਤੇ ਤੇ ਅੱਖ ਗਲਤ ਦੱਸਤੀ ਵੀ ਮੈਂ ਉਹਨਾਂ ਨੂੰ ਮੋੜਨ ਦੇ ਤਾਂ ਹੈ ਨਹੀਂ ਭੁੱਲਣ ਵਾਲੇ ਨੂੰ, ਇਹਦੇ ਜਾਦੀ ਦੇ ਚੇਲੇ ਨੂੰ।
ਜੀ। ਹਾਂ ਹੂੰ ਹੂੰ ਹਾਂ ਹਾਂ
ਉਹਨਾਂ ਨੇ ਕਿਹਾ ਜੀ ਕਿਤੇ ਬਾਜੀ ਬੂਜੀ ਛੱਡ ਤੇ ਉਹ ਮੋਟਰਸਾਈਕਲ ਜਿੱਤ ਗਏ।
ਹਾਂ
ਉਹ ਸ਼ਾ ਉਹ ਮੇਰੇ ਕੋਲ ਭੱਜਿਆ, ਕਹਿੰਦਾ ਯਾਰ ਐਂ ਕਰਕੇ ਮੋਟਰਸਾਈਕਲ ਜਿੱਤ ਗਏ, ਕਬੂਤਰ ਹੋਏਗਾ। ਮੈਂ ਕਿਹਾ ਮੈਂ ਜਿਹੜਾ ਤੈਨੂੰ ਦੇਤਾ ਉਹ ਹੋਰ ਨੂੰ ਨਹੀਂ ਦਿੰਦਾ। ਮੈਂ ਕਿਹਾ ਮੇਰੇ ਕੋਲ ਤਾਂ ਐਂ ਬੈਠੇ ਰਹਿੰਦੇ ਆ ਵੀ ਬੱਚੇ ਨੂੰ ਕਢਾਉਣ ਦਾ ਟਾਈਮ ਨਹੀਂ ਲੱਗਦਾ ਜਦੋਂ।
ਹਾਂ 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 ਹੋ ਜਾਂਦਾ।
ਫਿਰ ਉਹ ਦੁਬਾਰੇ ਲੈ ਕੇ ਗਿਆ ਜੀ ਥਾਂਦੇ ਵਾਲੀ ਆਜ਼ਾਦੀ ਦਾ ਚੇਲਾ ਜੀ।
ਗੁੱਡ ਕਾਲੀ ਬਾਈ ਗੁਰਪ੍ਰੀਤ ਨੇੜੇ ਆ ਜੀ। ਓਕੇ
ਇਹ ਕਬੂਤਰ ਜੀ ਰਾਜਨ ਵਾਲਿਆਂ ਚੋਂ ਹੈ, ਮੋਢੇ ਸਾਲਾ ਐਂ ਵਿੱਚ ਹੀ ਇਕੱਠੇ ਕਰੀ ਜਾਂਦਾ।
ਓਕੇ
ਇਹ ਕਬੂਤਰ ਨਾ ਰਾਜਨ ਕੋਲੇ ਜਦੋਂ ਘਰੇ ਉੱਡਦਾ ਹੁੰਦਾ ਸੀ, ਇਹਨਾਂ ਦਾ ਪਿਓ ਹੁਣੀ ਮਰਿਆ ਮੇਰੇ ਕੋਲੇ ਬੰਦਾ ਤਿੰਨ ਚਾਰ ਮਹੀਨੇ ਹੋ।
ਮੈਨੂੰ ਮੈਨੂੰ ਫੜਾਈ ਆਪਣੇ ਮੇਰੇ, ਤੂੰ ਤੁਸੀਂ ਦੱਸਿਓ ਦੀ ਸਟੋਰੀ। ਹਾਂ ਓਕੇ
ਤੇ ਜਦੋਂ ਉਹ ਘਰੇ ਉੱਡਦਾ ਨਾ ਜ਼ੋਰ ਮਾਰਦਾ ਤੇ ਆ ਪਿੱਠ ਨਿਕਲ ਜਾਂਦੀ ਸੀ ਉਹਦੀ, ਇੰਨਾ ਭੈੜਾ ਕਬੂਤਰ ਸੀਗਾ।
ਹਾਂ
ਇਹ ਅੜਾਵੇ ਬਹੁਤ ਨੇ ਜੀ, ਮੈਂ ਤੇ ਮੋਰ ਨੇ ਇਹ ਬਲੱਡ ਲੈਣ ਸੁੱਖਣ ਵਾਲੇ ਦੋ ਵਾਰੀ ਛੱਡਤੀ।
ਹਾਂ ਅੱਛਾ
ਗੱਲ ਕਰੋ ਵੀ ਲਾਸਟ ਤੇ ਹੱਲ ਜਾਂਦੇ ਸੀਗੇ ਤੇ ਸਾਰੇ ਪੰਜਾਬ ਚੋਂ ਬਾਜੀਆਂ ਮੁੱਕ ਜਾਂਦੀਆਂ, ਸਾਡੇ ਘਰੇ ਫਿਰਦੇ ਹੁੰਦੇ ਸੀਗੇ।
ਹੂੰ ਹੂੰ ਹੂੰ
ਇਹ ਮੋਜੇ ਦਾ
ਇਹ ਮੌਜੇ ਦੇ ਆ ਜੀ, ਮੌਜੇ ਦੇ ਇਹ ਪੰਜ ਛੇ ਪੱਠੇ ਨੇ ਮੇਰੇ ਕੋਲੇ, ਵਾਲੇ ਉਡਾਵੇ ਵਾਲੇ ਆ ਜੀ, ਬਾਜੀਆਂ ਮੁੱਕ ਜਾਂਦੀਆਂ ਫਿਰ ਉਡਾਈ ਨਹੀਂ ਇਹ ਕਦੇ,
ਅੱਛਾ ਵੱਡੇ ਮੋਜੇ। ਹੂੰ ਬੜੀ ਚੰਗੀ ਆ ਮਤਲਬ। ਇਹ ਇਹਨੂੰ ਡਾਈ ਨੂੰ ਕਿੰਨਾ ਚਿਰ ਹੋ ਗਿਆ ਬਾਈ?
ਇਹ ਤਾਂ ਰੋਕੇ ਹੋਏ ਆ ਜੀ।
ਰੋਕੇ ਨੇ ਕਬੂਤਰ ਵਜਨ ਘਟ ਰਿਹਾ ਹੁਣ।
ਨਹੀਂ ਵਜਨ ਨਹੀਂ ਘਟ ਰਿਹਾ, ਮੈਂ ਹੱਡੀ ਦੇਖਦਾ ਵੀਰੇ ਹੁਣ।
ਹਾਂਜੀ
ਹਾਂ, ਮੈਂ ਵੀ ਹੁਣ ਕਬੂਤਰਬਾਜ਼ ਬਣ ਗਿਆ ਨਾ ਇੰਨੇ ਦਿਨ ਜਾ ਜਾ ਕੇ ਹਨਾ। ਮੈਨੂੰ ਕਬੂਤਰ ਨਹੀਂ ਫੜਨਾ ਆਉਂਦਾ ਹੁੰਦਾ ਸੀ। ਇੱਕ ਵਾਰੀ ਮੈਨੂੰ ਨਾ ਮੈਨੂੰ ਸ਼ਾਇਦ ਤੁਸੀਂ ਮੇਰੀ ਇੰਟਰਵਿਊ ਵਿੱਚ ਦੇਖਦੇ ਹੋ ਨਾ, ਕਈ ਮੈਨੂੰ ਕਹਿੰਦੇ ਤੈਨੂੰ ਯਾਰ ਕਬੂਤਰ ਨਹੀਂ ਫੜਨਾ ਆਉਂਦਾ ਨਾ। ਆਈਂ ਸਿੱਖਦਾ ਬੰਦਾ ਹਰ ਰੋਜ਼ ਕੁਛ ਸਿੱਖ ਕੇ ਜਾਂਦਾ ਬਾਈ ਹਨਾ।
ਹਾਂ,
ਤੁਹਾਡੇ ਕੋਲੇ ਸਿੱਖ ਕੇ ਜਾਂਦਾ। ਓਕੇ ਇਹਨੂੰ ਬਾਈ ਤੁਸੀਂ ਛੱਡਿਓ ਅੰਦਰ ਤੇ ਆਹ ਵਾਲੀ ਹੁਣ ਨਸਲ ਬਾਰੇ ਸਰਪੰਚ ਸਾਹਿਬ।
ਇਹ ਇਹਦਾ ਜੀ ਜਾਦੀ ਨੇ ਛੱਡਿਆ ਸੀ ਆਪਣੇ ਚੌ, ਜਿੱਥੇ ਚੀਨੇ ਨੇ ਥਾਪੀ ਮਾਰੀ ਮੇਰੀ ਸਾਢੇ ਤਿੰਨ ਲੱਖ ਜਿੱਤੀ ਕੱਲੀ।
ਹੂੰ ਓਕੇ।
ਉੱਥੇ ਜਿੱਤਦੇ ਅਸੀਂ ਸੀਗੇ ਟਾਵਰ ਤੇ, ਇਹਨਾਂ ਨੇ ਇੱਟ ਵੀ ਮਾਰੀ ਟਾਵਰ ਦੀ ਦਮਕ ਪਈ, ਗੋਲੇ ਵੀ ਉੱਡੇ ਆ।
ਅੱਛਾ
ਇਹ ਉਹਨਾਂ ਉਹਨਾਂ ਦਾ ਪਿਓ ਹੈ। ਇਹ ਜਾਦੀ ਨੂੰ ਮੈਂ ਹੀ ਕਿਹਾ ਸੀ ਵੀ ਵੰਡਣੀ ਨਹੀਂ, ਜਾਦੀ ਤਾਂ ਵੰਡਣ ਨੂੰ ਤਿਆਰ ਸੀਗੇ, ਮੈਂ ਨਹੀਂ ਵੰਡਣੀ ਚੀਨੇ ਨਾਲ, ਬਸ ਅਸੀਂ ਜਿੱਥੇ ਅੜ ਜੀ ਤੇ ਅੜ ਜੀ।
ਅੱਛਾ ਲੈ
ਮੈਂ ਬਾਜੀ ਤੇ ਨਹੀਂ ਗਿਆ।
ਠੀਕ ਆ, ਕਈ ਵਾਰ ਨਹੀਂ ਬਾਈ ਵਿਚਾਰ ਮਿਲਦੇ ਗੇ ਤੁਹਾਡੇ, ਜਿੱਤ ਹਾਰ ਤਾਂ ਚਲੋ ਬਣੀ ਆ ਹਨਾ, ਤੇ ਇਹ ਇਹ ਇਨਸਾਫ ਹੋਣੇ ਚਾਹੀਦੇ, ਕਿਸੇ ਨਾਲ ਵੀ ਧੱਕਾ ਨਾ ਬਾਈ ਹੋਵੇ ਯਾਰ ਹਨਾ, ਕਿਸੇ ਨਾਲ ਧੱਕਾ ਨਾ ਹੋਵੇ,
ਹਾਂ ਹਾਂ ਤੇ ਹਾਂ ਤੇ ਇਹ ਹੋਈ ਵੀ ਫੇਰ ਵੀ ਪੈਰਾਂ ਦੀ ਐਂ ਹੋਇਆ ਬਸ, ਕਹਿਣ ਦਾ ਅੱਗੇ ਪਿੱਛੇ।
ਥੋੜਾ ਹੀ ਫਰਕ ਪਿਆ ਹੈ ਨਾ।
ਉਹ ਉਹ ਕਹਿੰਦਾ ਨਹੀਂ ਹੁੰਦਾ ਮੇਰੇ ਸਾਢੇ ਤਿੰਨ ਲੱਖ ਜਿੱਤੀ ਹੈ, ਪੈਰ ਦੇਖੋ ਕਿੰਨੇ ਨਾਭੀ ਨੇ ਇਹਨਾਂ ਦੇ।
ਹੂੰ ਇਹ ਰਾਜਨ ਵਾਲੇ ਚੋਂ ਆ ਹਨਾ।
ਇਹ ਰਾਜਨਾ ਚੋਂ ਹੀ ਹੈ ਜੀ ਇਹ ਵੀ। ਹਾਂ ਹਾਂ
ਓਕੇ ਵੀਰੇ। ਤੇ ਅੱਛਾ ਇਹਦੀ ਸਟੋਰੀ ਕੀ ਹੈ ਇਹਦੇ ਲਾਲ ਜਿਹੇ ਵਾਲੇ ਦੀ ਵੀ, ਜਿਹੜੇ ਇਹਦੇ ਹਰੇ ਵਾਲੇ ਦੀ ਹਨਾ?
ਇਹ ਇਹ ਜਿਹੜਾ ਮੈਂ ਤੁਹਾਨੂੰ ਰਾਜਨ ਦਾ ਕਬੂਤਰ ਦਾ ਨਾ ਆਪਣਾ ਚੈਨਲ ਵਾਲਾ ਸੁੱਖਾ ਨਹੀਂ ਸੀ ਜਿਹੜਾ ਸ਼ੁਰੂ ਚੋਂ ਮੁੱਢ ਚੋਂ ਕਬੂਤਰ ਲਿਆ ਸੀ, ਜਿਵੇਂ ਲਾਭੇ ਨੇ ਦੱਸਿਆ ਵੀ ਕੱਪ ਵਾਲਾ ਕਬੂਤਰ ਸ਼ੰਕਰ ਵਾਲਾ ਜਿਹੜਾ ਉੱਥੇ ਬਾਜੀਆਂ ਜਿੱਤਿਆ ਸੀ, ਇਹ ਉਹ ਬਲੱਡ ਲੈਣਾ ਜੀ।
ਹਾਂ ਹਾਂ ਠੀਕ ਹੈ।
ਇਹ ਮੈਂ ਪੱਠਾ ਕਢਾਇਆ ਸੀ ਪਿਛਲੇ ਸਾਲ, ਮੈਂ ਇਹਨਾਂ ਨੂੰ ਸਾਰਿਆਂ ਨੂੰ ਦਿੱਤੇ, ਜਾਦੀ ਨੂੰ ਵੀ ਦਿੱਤੇ, ਸਾਨੀ ਨੂੰ ਵੀ ਦਿੱਤੇ, ਇਹਨਾਂ ਨੇ ਮੈਨੂੰ ਕੋਈ ਰਿਜ਼ਲਟ ਨਾ ਦਿੱਤਾ।
ਹਾਂ
ਇਹ ਮੈਂ ਨਾ ਸਮਾ ਪਿੰਡ ਦੇ ਲਾਡੀ ਨੂੰ ਦਿੱਤਾ, ਉਹਨਾਂ ਨੇ ਕਹਾ ਇਹਦੇ ਜਦੋਂ ਬੱਚੇ ਛੱਡੇ ਜੀ ਉਹ ਬਾਜੀਆਂ ਜਿੱਤ ਗਏ ਦੋ।
ਓਕੇ ਓਕੇ।
ਉਹ ਐਤਕੀ ਦੁਬਾਰੇ ਲੈ ਕੇ ਗਏ, ਹੁਣ ਉਹਨਾਂ ਨੇ ਛੇ ਬੱਚੇ ਕਰਾਏ, ਦੋ ਮੇਰੇ ਕੋਲ ਛੱਡ ਕੇ ਚਾਰ ਉਹਨਾਂ ਕੋਲੇ ਆ।
ਲਾਡੀ ਨੇ ਵੀ
ਇੱਕ ਫੇਰ ਉਹਦਾ ਯਾਰ ਦੋਸਤ ਲੈ, ਲਾਡੀ ਮੁੰਡਾ ਨਵਾਂ ਹੀ ਹੈ।
ਨਹੀਂ ਨਹੀਂ ਮੈਂ ਕਿਹਾ ਜਾਦੀ ਨੇ ਵੀ ਦਸ ਕਢਾ ਲੈਣੇ ਬਾਅਦ ਚ।
ਨਾ ਜੀ ਜਾਦੀ ਨੇ ਨਿਕਲਾਈ ਜੀ, ਜਾਦੀ ਤਾਂ ਮੁੜ ਕੇ ਬਿਮਾਰੀ ਪੈ ਗਈ, ਕਬੂਤਰੀ ਖਤਮ ਹੋ ਗਈ ਕੁਦਰਤੀ।
ਅੱਛਾ
ਉਹ ਇਹਨਾਂ ਨੂੰ ਵੀ ਦੋ ਬੱਚੇ ਦਿੱਤੇ, ਇਹਦੇ ਕੋਲੇ ਵੀ ਸਾਨੀ ਕੋਲੇ ਵੀ ਹੈਗੇ ਆ।
ਓਹੋ ਹਾਂ ਤੇਰੀ ਨਿਸ਼ਾਨੀ ਲਈ ਆ ਦੂਜਾ ਨੌਂਦਰ ਕੱਟ ਕੇ?
ਨਹੀਂ ਉਹ ਟੁੱਟ ਗਈ।
ਇਹਦਾ ਟੁੱਟ ਗਈ ਜੀ ਨਿਸ਼ਾਨੀ, ਤਾਂ ਉਹੀ ਯਾਦ ਰਹਿੰਦੀ ਹੈ।
ਅੱਛਾ ਟੁੱਟ ਗਈ, ਠੀਕ ਹੋ ਗਿਆ।
ਹਾਂਜੀ, ਕਬੂਤਰ ਦਾ ਹੋਰ ਕਬੂਤਰ ਦਾ ਸਾਹ ਬਾਜੀਆਂ ਮਕਾਨਾਂ ਦੇ ਆ ਵੀ।
ਤੇ ਕੋਈ ਹੋਰ ਤਾਂ ਨਹੀਂ ਕਬੂਤਰ ਦਿਖਾਉਣਾ? ਅੱਛਾ
ਫੇਰ ਇਹ ਕਬੂਤਰੀ ਪਾਈ ਆ ਜੀ ਬਿੰਦਰ ਪੂਲੇ ਵਾਲਿਆਂ ਚੋਂ, ਇਹ ਜਾਦੀ ਦੇ ਘਰੋਂ ਆਈ ਹੈ।
ਅੱਛਾ ਆਜ਼ਾਦੀ ਦੇ ਘਰੋਂ ਆਈ ਕਬੂਤਰੀ ਇਹ ਕਬੂਤਰੀ।
ਹਾਂ, ਫੇਰ ਵੀ ਇਹਦੇ ਨਾਲ।
ਅੱਛਾ ਇੱਕ ਮਿੰਟ ਯਾਰ, ਇਹਦੀ ਅੱਖ ਬਹੁਤ ਸੋਹਣੀ ਆ ਹਨਾ। ਅੱਛਾ ਜਿਹੜਾ ਮੈਂ ਤੋਂ ਪਹਿਲਾਂ ਫੜਿਆ ਸੀ ਬਾਈ, ਇਹ ਤੋਂ ਪਹਿਲਾਂ ਫੜਿਆ, ਉਹਦੀ ਚੁੰਝ ਦੇਖੀ ਸੀ ਬਾਈ?
ਹਾਂਜੀ
ਉਹਦੀ ਚੁੰਝ ਵੱਖਰੀ ਸੀਗੀ ਥੋੜੀ ਜੀ, ਦੂਜੇ ਕਬੂਤਰਾਂ ਨਾਲ ਮੈਂ ਦੇਖੀ ਕਬੂਤਰ ਫੜੇ ਤੇ ਨਾ ਹਨਾ, ਉਹਦੀ ਚੁੰਝ ਵੱਖਰੀ ਸੀ ਥੋੜੀ ਜੀ। ਓਕੇ ਇਹ ਇਹ ਆਈ ਆਪਣੇ ਆਜ਼ਾਦੀ ਦੇ ਘਰੋਂ ਬਾਈ?
ਹਾਂਜੀ, ਬਿੰਦਰ ਪੂਲੇ ਵਾਲੇ।
ਠੀਕ ਹੈ। ਬਿੰਦਰ ਬੁੱਲੇ ਵਾਲੇ ਚੋਂ ਮਿਕਸ ਆਈ ਹੈ ਨਾ ਬਿੰਦਰ ਦੀ?
ਹਾਂਜੀ, ਨਾ ਪਿਓਰ ਹੈ, ਪਿਓਰ ਹੈ।
ਅੱਛਾ ਪਿਓਰ ਬਿੰਦਰ। ਅੱਛਾ ਬਿੰਦਰ ਵਾਲੀ ਪਿਓਰ ਆ।
ਹਾਂਜੀ,
ਮੈਂ ਬਿੰਦਰ ਦੀ ਇੰਟਰਵਿਊ ਕੀਤੀ ਸੀ ਬਾਈ ਦੀ ਯਾਰ, ਤੁਹਾਨੂੰ ਪਤਾ ਬਿੰਦਰ ਬੁੱਲੇ ਦੀ?
ਬਿੰਦਰ ਪੂਲੇ ਦੀ, ਬਿੰਦਰ ਪੂਲੇ ਨਾਲ ਸਾਡਾ ਇੰਨਾ ਮੋਹ ਪਿਆਰ ਸੀ, ਉਹ ਤਾਂ ਚਲੋ ਬਾਅਦ ਚ ਸਟਾਰ ਬਣਦਾ।
ਹਾਂ ਹੂੰ ਹੂੰ ਹੂੰ
ਸਾਡੇ ਕੋਲੇ ਆਉਣੀ ਜਾਣੀ ਸੀ, ਸੱਤ ਕਬੂਤਰ ਲਿਆਂਦੇ ਅਸੀਂ, ਉਹ ਤੋਂ ਖੱਟੀਆਂ ਦੀ ਲਿਆਂਦੀ ਉੱਡੀ ਵਾਲਾ ਖਰ ਪੈਂਟਰ ਕੁੱਤਾ ਸਭ ਤੋਂ ਪਹਿਲਾਂ ਆਪਾਂ ਦਿੱਤਾ ਉਹਨੂੰ, ਬਿੰਦਰ ਪੂਲੇ ਨੂੰ, ਬਿੰਦਰ ਪੂਲੇ ਨੂੰ।
ਜੀ ਜੀ ਬਿੰਦਰ ਨੂੰ। ਓਕੇ ਹਾਂ ਹਾਂ
ਫੇਰ ਮੇਰੇ ਤੋਂ ਫੇਰ ਲੈ ਕੇ ਗਿਆ, ਫੇਰ ਉਹਦੇ ਭਾਣਜੇ ਤੋਂ ਕਤਲ ਹੋ ਗਏ ਖਿਆਲੇ, ਫਿਰ ਅਸੀਂ ਵਕੀਲ ਕਰਿਆ, ਇਹਦਾ ਤਾਂ ਰਿਸ਼ਤੇਦਾਰ ਲੱਗਦਾ ਵਕੀਲ, ਦਲੀਪ ਵਕੀਲ।
ਓਕੇ
ਸਾਡਾ ਮੋਹ ਪਿਆਰ ਸੀ। ਉਸ ਤੋਂ ਬਾਅਦ ਬਿੰਦਰ ਪੂਲੇ ਦਾ ਬਾਬਾ ਨਾਲ ਬਣਾ ਗਿਆ।
ਪਿੰਦਰ ਪੂਲਾ ਘਰੇ ਨਹੀਂ ਸੀ, ਆਪਾਂ ਜੋੜੀ ਚੱਕ ਲਏ ਸੀ,
ਨਾ ਬਣੇ ਬਾਈ।
ਹਾਂ
ਕਰੀ ਨਹੀਂ ਸੀ ਉਹ, ਅਸੀਂ ਚੱਕ ਲਏ।
ਹਾਂ ਮੈਂ ਬਿੰਦਰ ਦੀ ਜੋ ਇੰਟਰਵਿਊ ਕਰਕੇ ਇਹਨਾਂ ਨੂੰ ਬਾਈ ਲਾਵੇ ਬਾਈ, ਜੋ ਇੰਟਰਵਿਊ ਕੀਤੀ ਬਿੰਦਰ ਦੀ ਮੈਂ, ਤੇ ਬਿੰਦਰ ਦੇ ਬੇਟੇ ਦੀ ਡੈਥ ਹੋ ਗਈ ਸੀ ਉਦੋਂ ਐਕਸੀਡੈਂਟ ਦੇ ਵਿੱਚ ਹਨਾ।
ਹਾਂ, ਐਕਸੀਡੈਂਟ ਹੋ ਗਿਆ ਜੀ। ਹਾਂ, ਬੰਦਾ ਬਹੁਤ ਠੰਡਾ ਤੇ
ਫਿਰ ਉਦੋਂ ਮੈਂ ਇੰਟਰਵਿਊ ਕਰਕੇ ਆਈ ਬਾਈ ਦੀ, ਤੇ ਬੜਾ ਚੰਗਾ ਬੰਦਾ ਸੀਗਾ, ਟੁੱਟਿਆ ਜਿਹਾ ਪਿਆ ਸੀਗਾ।
ਹਾਂ
ਜਿਆਦਾ ਤੇਰੇ ਉਹ ਸਿਰਾਂ ਤੇ ਕਾਲਸ ਲੱਗੀ ਹੋਈ ਸੀ ਕਬੂਤਰਾਂ ਦੇ,
ਜਵਾਨ ਪੁੱਤ ਚਲਾ ਜਾਵੇ ਨਾ ਹੱਥਾਂ 'ਚ ਯਾਰ, ਬੰਦਾ ਟੁੱਟਿਆ ਜਾਂਦਾ ਹਨਾ।
ਹਾਂ
ਉਹ ਐ ਨਹੀਂ ਸੀ ਕਹਿੰਦਾ ਲੈ ਜਾਓ, ਲੈ ਕਹਿੰਦੇ
ਤੇ ਬਿੰਦਰ ਬਾਈ, ਬਿੰਦਰ ਨੂੰ ਅਸੀਂ ਯਾਦ ਵੀ ਕਰ ਰਹੇ ਹਾਂ ਯਾਰ, ਤੇ ਬਿੰਦਰ ਬਾਈ ਵਾਲੀ ਨਸਲ
ਹਾਂ
ਇਹਨੂੰ ਜਵਾਬ ਨਹੀਂ ਦਿੱਤਾ ਕਿਸੇ ਨੇ।
ਬਾਈ ਸਰਪੰਚ ਦੇ ਘਰੇ ਅਸੀਂ ਹਨਾ। ਤੇ ਅੱਛਾ ਇਹਦੀ ਇਹਦਾ ਕੱਦ ਘੱਟ ਆ ਬਾਈ ਹਨਾ, ਕੱਦ ਘੱਟ ਆ।
ਹਾਂ, ਨਾ ਇਦੋਂ ਵੀ ਛੋਟੇ ਹੈਗੇ ਆ ਜੀ ਕਬੂਤਰ ਤਾਂ।
ਹਾਂ ਕੱਦ ਘੱਟ ਆ, ਬਹੁਤ ਚੰਗੀ ਕਬੂਤਰੀ ਹੈ ਨਾ,
ਉਹ ਤਾਂ ਤੁਹਾਨੂੰ ਦਿਖਾ ਦਿੰਦੇ ਆ, ਦੇਖੀ ਜਾਉਂਗਾ ਸਾਰਾ ਦਿਨ ਛਿਪ ਜੂ ਕਬੂਤਰ ਤਾਂ। ਇਹ ਸਾਰਿਆਂ ਦੀਆਂ ਕਹਾਣੀਆਂ ਨੇ ਅੱਡੋ ਅੱਡੀ।
ਹਾਂ ਬਹੁਤ ਵਧੀਆ ਬਾਈ ਹੈ ਨਾ, ਬਹੁਤ ਵਧੀਆ।
ਆ ਬੈ ਆਹ ਕਬੂਤਰ ਆ ਜੀ, ਇਹਨਾਂ ਨੇ ਮੇਰਾ ਖਿਆਲ ਵੀਹ ਵੀਹ ਸਾਲ ਹੋ ਗਏ ਹੋਣਗੇ ਬੈਠੇ ਨੂੰ, ਐਤਕੀ ਬੱਚੇ ਲਏ ਆ,
ਮੈਨੂੰ ਫੜਾ ਬਾਈ, ਮੈਨੂੰ ਫੜਾਈ ਬਾਈ ਦੇ, ਇੱਕ ਤੂੰ ਹੋਰ ਫੜ ਲੈ, ਕੋਈ ਫੜਨਾ ਹੈਗਾ। ਗੂੜਾ ਰਸਤੇ 'ਚ ਹੀ ਬੈਠੇ ਬਾਈ, ਇੱਕ ਉੱਠਿਆ ਜੀ।
ਗੂੜੇ ਉੱਤੇ ਬੈਠੇ। ਹਾਂਜੀ,
ਓਕੇ, ਸੋ ਗੁਰਪ੍ਰੀਤ ਆਉਣੀ ਹੈ ਕੈਮਰਾ। ਸੋ ਇਹਦੀ ਸਟੋਰੀ ਬਾਈ ਤੋਂ ਮੈਂ ਪੁੱਛਦਾ। ਅੱਛਾ, ਇਹਦੀ ਚੁੰਝਾਂ ਛੋਟੀਆਂ ਹੈ ਨਾ?
ਹਾਂਜੀ।
ਅੱਛਾ ਅੱਛਾ, ਇਹ ਨਾ ਆਪਣਾ ਸਰਪੰਚ ਸਾਹਿਬ, ਜੇ ਉੱਥੇ ਹੈ ਨਾ ਆਪਣੇ ਕੈਨੇਡਾ ਦੇ ਵਿੱਚ ਚੁੰਝ ਛੋਟੀ ਹੋਵੇ, ਕਹਿਣਗੇ ਜੀ ਇਹ ਮਤਲਬ ਹੈਗੇ ਆ ਟਿੱਪਲਰ ਆ, ਇੰਗਲਿਸ਼ ਟਿੱਪਲਰ ਆ।
ਹਾਂਜੀ। ਹਾਂਜੀ।
ਹੁਣ ਇੱਥੇ ਮੈਂ ਦੇਖ ਰਿਹਾ ਚੁੰਝ ਕਿੰਨੀ ਕੁ ਨਾਰਮਲ ਚੁੰਝ ਆ, ਹਨਾ?
ਇਹ ਤੋਂ ਛੋਟੀ ਵੀ ਦਿਖਾ ਦੇਣੇ ਚਾਹੁੰਦੇ।
ਹਾਂ, ਬਲੱਡ। ਅੱਛਾ, ਇਹਦੀ ਇਹਦੀ ਹਾਈਟ ਕੀ ਆ? ਹਾਈਟ ਵੀ ਨਾਰਮਲ ਆ, ਹਨਾ? ਬਹੁਤ ਸੋਹਣੀ ਨਾ। ਅੱਛਾ, ਜਿਹੜੇ ਨਿਹੰਗ ਜਿਹੜੇ ਨਿਹੰਗ ਵਾਲੇ ਕਬੂਤਰ ਆ ਆਪਣੇ ਸਰਪੰਚ ਬਾਈ, ਉਹ ਉਹਨਾਂ ਦੇ ਵੀ ਕੱਦ ਘੱਟ ਆ ਕਈਆਂ ਦੇ, ਛੋਟੇ ਕੱਦ ਆ, ਹਨਾ?
ਹੂੰ। ਨਹੀਂ, ਗਾਲਾਂ ਦੇ ਵੀ ਕੱਦ ਕੱਟ।
ਇਹ ਇਹਦਾ ਦੱਸਿਓ ਬਾਈ।
ਇਹ ਮਧੂਆਂ ਚੋਂ ਆ ਜੀ।
ਅੱਛਾ, ਮਧੂ,
ਹਾਂਜੀ ਹਾਂਜੀ, ਸਿੱਧੇ ਵਾਲੀ।
ਠੀਕ ਆ, ਸੁਲੇ ਵਾਲੀਆਂ ਸੁਲਾ ਅੰਕਲ ਕਹਿੰਦਾ ਨਾ ਮਧੂਆਂ ਜਿਹੜੀਆਂ ਬਣੀਆਂ ਆਪਣੇ ਕੋਲੋਂ ਬਣੀਆਂ ਵੀਆਂ, ਮਿਹਨਤ ਕੀਤੀ ਹੈ ਨਾ।
ਮਿੱਠੇ। ਹਾਂ, ਬੜਾ ਉਹ ਉਹ ਜਿਵੇਂ ਮੇਰੇ ਵਾਲਾ ਕੰਮ ਸੀਗਾ ਜੀ, ਕਬੂਤਰਾਂ ਦੀ ਸਾਰੇ ਏਰੀਏ ਵਿੱਚ ਸਾਂਭ ਉਹਦੇ ਕੋਲੇ ਸੀ ਬਸ ਸਾਰਿਆਂ ਦੀ।
ਹੂੰ ਹਾਂ, ਉਹ ਤੇ ਛੇਤੀ ਨਾ ਕਰੀ, ਛੇਤੀ ਨਾ ਕਰੀ, ਹੌਲੀ ਹੌਲੀ ਹੌਲੀ।
ਆਹ ਦੇਖੋ, ਆਹ ਤੁਸੀਂ ਆਹ ਤੁਸੀਂ ਕਬੂਤਰੀ ਆਖੋਗੇ, ਕਬੂਤਰ ਹੈ ਨਿੱਕਾ ਜਿਹਾ।
ਹਾਂ, ਓਕੇ ਓਕੇ ਓਕੇ। ਹਾਂ, ਸੋ ਅੱਛਾ, ਬੜਾ ਛੋਟਾ ਯਾਰ ਬਈ ਇਹ ਤਾਂ, ਹਨਾ?
ਹਾਂ, ਇਹ ਇਹ ਧੰਨੇ ਤੋਂ ਸਿੱਧੇ ਡਾਇਰੈਕਟ ਆ ਕੇ ਕਬੂਤਰ ਗਾਹਾਂ ਦੀ ਗਾਹਾਂ ਮੇਰੇ ਕੋਲੇ ਆ ਹੋਇਆ।
ਉਹਦਾ ਅੱਗ ਦੀ ਨਾਲ ਆ ਇਹ। ਅੱਛਾ, ਧੰਨੇ ਮਹਾਰਾਜ ਦੇ ਘਰ ਦੀਆਂ ਸਿੱਧੀਆਂ ਮਤਲਬ ਡਾਇਰੈਕਟ ਆਹ ਦਿਖਾਈ ਜੀ, ਅੱਖ ਦਿਖਾ।
ਹਾਂਜੀ।
ਸੋ ਧੰਨੇ ਬਾਬੇ ਨੂੰ ਯਾਦ ਕਰ ਰਹੇ ਆ ਜੀ, ਦੁਨੀਆ ਯਾਦ ਕਰਦੀ ਧੰਨੇ ਬਾਬੇ ਨੂੰ, ਹਨਾ? ਰੰਗ ਦੇਖ ਬਾਈ, ਜਿਹੜੇ ਆਹੀ ਆਪਾਂ ਕਹਿੰਦੇ ਉਹ ਵੀ ਇੱਥੇ ਰੱਖੀ ਵੀਰੇ, ਉਹਨੂੰ ਉਧਰ ਦੀ ਬਿਲਕੁਲ ਨਹੀਂ ਕੈਮਰਾ ਘੁਮਾ ਉਧਰ। ਓਕੇ, ਦੇਖੋ ਪੱਲਾ ਦਿਖਾਈ, ਬਹੁਤ ਛੋਟਾ।
ਆ ਫੇਰ ਉਸੇ ਦਾ
ਅੱਛਾ, ਦੇਖ ਲਓ ਬਾਈ ਜੀ, ਬਿਲਕੁਲ ਜਿਵੇਂ ਬਾਈ ਕਹਿ ਰਹੇ ਆ ਸਰਪੰਚ ਸਾਹਿਬ, ਬਹੁਤ ਛੋਟਾ ਕੱਦ ਆ, ਠੀਕ ਹੈ, ਤੇ ਪਰ ਉਦਾਂ ਫਾਰਾ ਬਰਾਬਰ ਜਾਂਦੇ ਪੂਛਦੇ, ਹਨਾ? ਬਹੁਤ ਵਧੀਆ ਚੀਜ਼ ਹੈ ਯਾਰ, ਬਹੁਤ ਵਧੀਆ।
ਨਾ ਫੇਰ ਉਹ ਜਿਹੜੇ ਵਾਲੇ ਆਪਣਾ ਅਡਾਵੇ ਸੀਗੇ ਰਾਜਨ ਵਾਲੇ ਜੀ, ਉਹ ਹੈ।
ਇਹ ਰਾਜਨ ਵਾਲੇ ਚੋਂ ਆ ਗਿਆ ਬਾਈ ਜੀ। ਸਰਪੰਚ ਸਾਹਿਬ ਕਹਿੰਦੇ ਜਿਹੜੇ ਬਾਹਲੇ ਚੰਗੇ ਆ, ਕਿਉਂਕਿ ਜੋ ਕਿਉਂਕਿ ਜਿਹੜੇ ਰਾਜਨ ਦਾ ਨਾਮ ਲੈਂਦੇ ਬਾਈ ਜੀ, ਕਈ ਵਾਰ ਉਦਾਂ ਕਹਿੰਦੇ ਆ, ਕਿਉਂਕਿ ਰਾਜਨ ਤਾਂ ਖੁਦ ਬਾਈ ਜੀ ਹੁਣਾਂ ਕੋਲੇ ਰਹਿ ਕੇ ਗਿਆ, ਤੇ ਫਿਰ ਉਹ ਜਿਹੜੀਆਂ ਚੀਜ਼ਾਂ ਦੱਸੀਆਂ ਤੇ ਇਹ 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 ਸੱਚ ਆ। ਕਈ ਵਾਰ ਅਸੀਂ ਉਦਾਂ ਬਣਾਈ ਜਾਂਦੇ ਆ। ਇਹ ਵਾਲੇ ਕੁੱਤਰਾ ਪੱਲਾ ਦਿਖਾ ਕਰ ਵੀ, ਠੀਕ ਹੈ। ਸੋ ਇਹ ਨੰਬਰਾਂ ਛੋਟੀਆਂ ਨੰਬਰਾਂ ਇਹਦੀਆਂ। ਹੂੰ ਸੋ ਇਹ ਹੈ ਸਰਪੰਚ ਸਾਹਿਬ
ਇਹ ਕਬੂਤਰ ਜਿਹੜਾ ਲਾਭੇ ਨੇ ਕਈ ਵਾਰੀਆਂ ਛੱਡਿਆ ਜੀ, ਉਹਦਾ ਪੁੱਤ ਹੈ ਸ਼ੰਕਰ ਲਹਾਰੇ, ਉਹਦਾ ਡਾਇਰੈਕਟ ਪੁੱਤ ਹੈ। ਇਹਦਾ ਗਾਹਾਂ ਉਹ ਪੁੱਤ ਸੀ ਜਿਹਦੇ ਗਾਹਾਂ ਬੱਚੇ ਉੱਡੇ ਆ।
ਬਾਈ, ਮੈਂ ਆਹ ਕਹਿੰਦਾ ਸੀਗਾ ਸਰਪੰਚ ਸਾਹਿਬ, ਆਹ ਦੇਖੋ, ਆਹ ਆਹ ਨਾ ਤੁਸੀਂ ਇਦਾਂ ਦੀ ਦੇਖੋਗੇ ਜਿਹੜੀ ਆਪਣੀ ਚੁੰਝ ਆ, ਹਨਾ, ਬਹੁਤ ਘੱਟ ਆ ਬਾਈ ਇਹਨਾਂ ਦੀ, ਬਹੁਤ ਘੱਟ ਆ।
ਇਹ ਰਾਜਨ ਵਾਲੇ ਆ ਗਏ। ਹਾਂ ਹਾਂ ਹਾਂਜੀ।
ਰਾਤ ਨਾਲ ਦਾ ਹੀ ਹੁੰਦੇ ਨੇ।
ਹਾਂ, ਮਤਲਬ ਉਹੀ ਹੈ ਨਾ ਬਾਈ, ਹੁਣ ਤੁਹਾਨੂੰ ਪਤਾ ਕਈ ਵਾਰ ਐਵੇਂ ਆਪਾਂ ਕਹਿੰਦੇ ਆ, ਮਤਲਬ ਮੈਂ ਨਾ ਕਿਸੇ ਨਾਲ ਇੰਟਰਵਿਊ ਕਰ ਰਿਹਾ ਸੀ ਕੱਲ, ਮਤਲਬ ਕਹਿੰਦੇ ਆ ਉਹਨਾਂ ਯਾਰ ਅਸੀਂ ਹੱਸਦੇ ਹੁੰਦੇ ਆ ਅਮਰੀ ਬਾਈ ਨਾਲ, ਅਮਰੀ ਬਾਈ ਨੂੰ ਬਹੁਤ ਨੌਲੇਜ ਆ ਯਾਰ, ਹਨਾ, ਅਮਰੀ ਬਾਈ ਨੂੰ ਬਹੁਤ ਨੌਲੇਜ ਆ, ਹਨਾ।
ਅੱਛਾ।
ਉਹ ਉਹ ਕਹਿਣਗੇ ਮਤਲਬ ਯਾਰ ਵੀ ਆਹ ਉਹਨਾਂ ਯਾਰ ਚਲੋ ਬੰਦੇ ਨੂੰ ਖੁਸ਼ ਹੋ ਜਾਣਾ ਵੱਖਰੀ ਗੱਲ ਆ ਰੰਗ ਦੇਖ ਕੇ, ਹਨਾ, ਪਰ ਆ ਨਹੀਂ ਬਾਈ ਕਹਿੰਦਾ ਐ ਨਹੀਂ ਹੁੰਦੀਆਂ ਯਾਰ, ਹਨਾ।
ਹੂੰ,
ਉਹਨੇ ਬਾਈ ਸਾਰੀ ਉਮਰ ਹੀ ਲਾਤੀ ਇਸ ਕੰਮ ਦੇ ਵਿੱਚ ਅਮਰੀ ਨੇ ਯਾਰ, ਹਨਾ।
ਅਮਰੀ ਨੇ।
ਕੱਲ ਅਮਰੀ ਦੀ ਇੰਟਰਵਿਊ ਕਰਕੇ ਬਾਈ ਯਾਰ ਅਸੀਂ ਦੋ ਘੰਟੇ, ਬਾਈ ਪਹਿਲਾਂ ਕਹਿੰਦਾ ਯਾਰ ਹਨਾ ਬਈ ਕਿੱਦਾਂ ਟਾਈਮ ਲੱਗੂਗਾ, ਹਨਾ, ਤੇ ਕਿੱਦਾਂ ਹੋਊਗਾ, ਸਾਡੀ ਦੋ ਘੰਟੇ ਦੀ ਇੰਟਰਵਿਊ ਮਤਲਬ ਕੱਲ ਦੀ ਹੈ ਬਾਈ, ਨਜ਼ਾਰਾ ਲਿਆ ਤਾਂ ਬਾਈ ਯਾਰ।
ਹਾਂਜੀ ਹਾਂ। ਅੱਛਾ, ਹੁਣ ਤਾਂ ਘਰੇ ਹੀ ਹੁੰਦਾ ਉਹ। ਹੂੰ। ਅੱਛਾ,
ਤੁਸੀਂ ਦੇਖੋਗੇ ਆਪਣੀ ਵੀ ਇੰਟਰਵਿਊ ਬਹੁਤ ਸੋਹਣੀ ਹੋਈ ਹੈ ਬਾਈ, ਸਵਾਦ ਆਊਗਾ ਨਾ
ਹਾਂ, ਘੰਟੇ ਬੰਨਣਾ ਜੀ ਬਾਈ।
ਇਹ ਕੰਡੇ ਬੰਨੇ ਵਾਲਿਆਂ ਚ ਨਹੀਂ ਜੀ। ਹਾਂ, ਕੰਡੇ ਬੰਨੇ ਵਾਲਿਆਂ ਚ ਵੀਰ।
ਹਨਾ।
ਓਕੇ, ਮੈਂ ਨਾ ਕੱਲਾ ਕੱਲਾ ਪੁੱਛੂੰਗਾ ਸਰਪੰਚ ਸਾਹਿਬ, ਹਨਾ।
ਜਿਹੜੇ ਨਹੀਂ ਜਾਂ
ਪਹਿਲਾਂ ਤਾਂ ਯਾਰ ਇਹਦੀ ਮੌਜ ਤੋਂ ਸ਼ੁਰੂ ਕਰੀਏ। ਸੋ ਬਾਈ ਰਣਧੀਰ ਧੀਰਾ ਸਰਪੰਚ ਲੱਲੂਆਣਾ ਪਿੰਡ ਆ ਬਾਈ ਦਾ, ਤੇ ਕਬੂਤਰ ਦੇਖ ਰਹੇ ਆ, ਕੋਠੇ ਤੇ ਖੜੇ ਆ, ਠੰਡੀ ਠੰਡੀ ਹਵਾ, ਦਸੰਬਰ ਤੇਰਾਂ, ਆਨੰਦ ਆ ਰਿਹਾ ਪੂਰਾ। ਤੇ ਅੱਖ ਕਬੂਤਰ ਦੀ ਲਾਲ ਸਿਰਾ। ਤੇ ਸਰਪੰਚ ਸਾਹਿਬ, ਇਸ ਕਬੂਤਰ ਬਾਰੇ ਦੱਸੋ ਮੈਨੂੰ ਪਲੀਜ਼।
ਇਹ ਰਾਜਨ ਵਾਲੇ ਜੋ ਹੈ ਜੀ, ਵੱਡੇ ਮੌਜੇ ਦਾ ਹੀ ਹੈ, ਮੌਜਾ ਹੀ ਹੈ ਤਾਂ।
ਵੱਡੇ ਮੋਜੇ ਦਾ ਹੈ ਨਾ, ਵੱਡੇ ਮੌਜਾ ਜਿਹੜਾ ਰਾਜਨ ਵਾਲਾ ਕਬੂਤਰ ਆ ਬਾਈ ਜੀ, ਉਹਦੀ ਇਹ ਨਸਲ ਹੈਗੀ ਆ, ਠੀਕ ਹੈ।
ਹਾਂ,
ਦੇਖੋ ਬਾਈ ਜੀ, ਸਰਪੰਚ ਸਾਹਿਬ ਤੁਸੀਂ ਨਾਲ ਹੀ ਆਓ ਪਲੀਜ਼, ਇੱਥੇ ਮੇਰੇ ਕੋਲੇ ਖੜੋ।
ਮੈਂ ਕੋਈ ਗੱਲ ਨਹੀਂ, ਕਬੂਤਰ ਹੋਰ ਲਿਆਉਣਾ ਵੱਡੇ ਫੜ ਕੇ ਦੋ ਕੁ।
ਸੋ ਸਰਪੰਚ ਸਾਹਿਬ ਕਹਿੰਦੇ ਵੀ ਕਬੂਤਰ ਹੁਣ ਤੁਸੀਂ ਦਿਖਾਓ, ਫਿਰ ਦਰਸ਼ਨ ਕਰਾਈਏ ਆਪਾਂ ਕਬੂਤਰਾਂ ਦੇ। ਕਬੂਤਰਾਂ ਵਾਲਿਆਂ ਨੂੰ ਚਾਅ ਚੜ ਜਾਂਦਾ ਯਾਰ ਦੇਖ ਕੇ, ਹਨਾ ਹਨਾ। ਓਕੇ, ਇਹ ਇਹਨੂੰ ਆਪਾਂ ਛੱਡ ਦਈਏ। ਆ ਲਓ, ਸੋ ਕਿਹੜੇ ਵਾਲਾ? ਆ ਜਾਓ, ਆ ਜਾਓ ਬਾਈ ਜੀ, ਆ ਜਾਓ, ਲਾਗੇ ਆ ਜਾਓ, ਦੱਸੋ ਇਹਨੂੰ, ਮਤਲਬ ਤੁਸੀਂ ਦੱਸੋ।
ਨਹੀਂ, ਮੈਨੂੰ ਤਾਂ ਇਹਦੇ ਬਾਰੇ ਤਾਂ ਪ- ਸਰਪੰਚ ਨੂੰ ਪਤਾ ਜੀ।
ਸਰਪੰਚ ਨੂੰ ਪਤਾ, ਫਿਰ ਸਰਪੰਚ ਸਾਹਿਬ ਨੂੰ ਆਈ ਜਾਂਦੀ ਹੈ।
ਹਾਂਜੀ, ਇਹ ਉਹ ਕਬੂਤਰ ਇਹ ਜਿਹਾ ਸੀ, ਇਹਨੂੰ ਪੁੱਛਦੇ ਆ ਜਿਹੜਾ ਬਾਜ਼ੀਆਂ ਪਹਿਲਾਂ ਮੈਂ ਛੱਡਿਆ ਸੀ, ਇਹਨੂੰ ਪੁੱਛਦੇ ਆ ਵੀ ਇਹ ਕਿਹੜਾ ਸਰਪੰਚ ਸੀ।
ਓਕੇ,
ਉਹ ਅਸੀਂ ਕਈ ਬਾਜ਼ੀਆਂ ਛੱਡਿਆ ਸੀ, ਤਿੰਨ ਸਾਲ ਛੱਡਿਆ।
ਹੂੰ ਬੱਲਾ
ਕਮਾਂਡੋ ਠੀਕ ਹੈ, ਠੀਕ ਹੈ।
ਬੱਲੜੇ ਤੇ ਕਮੰਡਲੇ 'ਚ ਕੀ ਫਰਕ ਆ?
ਕਮਾਂਡੋ ਪਿਓ- ਸਾਰੀ ਅੱਖ ਇੱਕ ਤਰ੍ਹਾਂ।
ਅੱਛਾ, ਪੂਰੀ ਹੁੰਦੀ ਹੈ ਜਿਹੜਾ ਕਮੰਡਲਾ ਹੁੰਦਾ, ਮਤਲਬ ਟੱਕ ਹੁੰਦਾ ਨਾ।
ਹਾਂ, ਜਿਹੜਾ ਬਾੜਾ ਹੁੰਦਾ ਉਹ ਚ ਮਾੜਾ ਜਿਹਾ ਫਰਕ, ਮਾੜਾ ਜਿਹਾ ਟੱਕ ਹੁੰਦਾ।
ਗੁੱਡ, ਦੇਖਿਆ, ਮੈਂ ਅੱਜ ਫੇਰ ਚੀਜ਼ ਸਿੱਖ
ਧੰਨੇ ਕੀ
ਨਹੀਂ, ਕਮਾਂਡੋ।
ਗਿਆ ਨਾ, ਹਰ ਬੰਦਾ ਸਿੱਖਦਾ ਯਾਰ, ਹਨਾ। ਹੁਣ ਦੇਖ ਲੈ, ਮੈਨੂੰ ਸੰਤਾਲੀ ਸਾਲ ਦੀ ਉਮਰ ਹੋ ਗਈ, ਪੱਚੀ ਸਾਲ ਕਬੂਤਰਾਂ 'ਚ ਹੋ ਗਏ, ਜਿਹੜੇ ਮਤਲਬ ਚੰਗੀ ਤਰ੍ਹਾਂ ਰੱਖੀ ਆ, ਜਿਨ੍ਹਾਂ ਦੇ ਬਾਰੇ ਕਹਿ ਸਕਦੇ ਤੁਹਾਨੂੰ ਮਾੜਾ ਮੋਟਾ ਪਤਾ ਲੱਗਣ ਲੱਗ ਗਿਆ ਨਾ, ਫਿਰ ਵੀ ਬੰਦਾ ਸਿੱਖਦਾ, ਹਨਾ।
ਹਾਂਜੀ ਹਾਂਜੀ।
ਸੋ ਇਹ ਬਾਈ ਜੀ ਗੁਰਪ੍ਰੀਤ ਰਹਿਣੀ ਦੀ
ਉਹਨਾਂ ਦਾ ਮੈਸੂ ਵੀ ਧੰਨੇ ਵਾਲੇ ਵੀ ਕੱਢ ਲੈਂਦੇ ਨੇ ਬਾਈ।
ਕਮਾਂਡੋ ਖੱਟੀ ਕਾਲੀ ਬਹੁਤ ਉੱਡਦੇ ਆ ਵੀ ਜਾਨਵਰ।
ਧੰਨਾ ਲਈ ਗਿਆ ਸੀ ਪੁੰਨੂ ਕੇ। ਹਾਂ, ਬਾਕੀ ਪਤਾ ਨੀ ਹੁਣ ਆਪਾਂ ਨੂੰ ਨਸਲਾਂ ਦਾ ਰੰਗ ਦਾ।
ਹੂੰ।
ਨਸਲਾਂ ਦਾ ਜੀ ਰੰਗ ਤਾਂ ਉਹੀ ਜਿਹੀ ਕੱਢੀ ਜਾਂਦੀਆਂ। ਹੁਣ ਧੰਨੇ ਨੇ ਆਪਦੇ ਕਬੂਤਰ ਨਾਲ ਵੀ ਪਾ ਲਏ ਸੀ, ਪੁੰਨੂ ਕੋ ਲੈ ਗਿਆ ਸੀ।
ਜਿਹੜੀ ਅੱਖ ਆ ਜੀ ਇਹਦੀ, ਮਤਲਬ ਦੇਖੋ ਐ ਲੱਗਦੀ ਹੈ, ਬਾਕੀ ਦੇਖੋ ਹੁਣ ਬਾਈ।
ਇਹਨੂੰ ਜ਼ਿਆਦਾ ਗਿਆਨ ਹੈ। ਉਹ ਅਸਲ 'ਚ ਵੱਡੇ ਕਬੂਤਰ ਸਾਰੇ ਇੱਥੇ ਹੀ ਆ ਗਏ ਸੀ, ਇੱਥੇ ਹੀ ਗਏ ਨੇ।
ਉਹ ਲਿਖ ਲੋਕ ਕੇ ਰੱਖਦਾ
ਬਾਈ, ਚਾਹੀਦਾ ਵੀ ਆ, ਹਨਾ।
ਹਾਂ ਜੀ।
ਟਾਂਕਾ ਕਿਆ ਬਾਈ ਜੀ ਤੁਸੀਂ?
ਨਹੀਂ, ਕਮਾਂਡੋ।
ਕਮੰਡਲਾ, ਕਮੰਡਲਾ, ਹਨਾ।
ਹਾਂ, ਕਮਲਾ।
ਇਹਦੀ ਅੱਖ ਦਿਖਾਈ ਯਾਰ ਕੋਈ। ਇਧਰ ਹੈਗੀ ਆ ਖੱਟੀ ਅੱਖ ਤੇ ਇੱਧਰ ਸ਼ਾਹ ਅੱਖ ਆ, ਲਾਲ ਡੱਬਾ ਤੇ ਚਿੱਟੀਆਂ ਕੰਨੀਆਂ, ਆਹ ਕੰਤਰਾਂ ਹੀ ਆ, ਠੀਕ ਹੈ। ਅੱਗੇ ਸਰਪੰਚ ਸਾਹਿਬ, ਇਹ ਇਹ ਕਿਹੜੀ ਨਸਲ ਆ?
ਇਹ ਹੈ ਮੀਰਾ ਵਾਲਿਆਂ ਚੋਂ ਜੀ ਇਹ।
ਹਾਂ, ਰੰਗ ਰੰਗ ਡਿਫਰੈਂਟ ਕੱਢਿਆ ਹੈ
ਹਾਂਜੀ, ਇਹ ਕੱਢਿਆ ਧੰਨੇ ਵਾਲਿਆਂ ਨੇ ਲਾ ਲਓ, ਚਾਹੇ ਰਾਜਨ ਵਾਲਿਆਂ ਨਾਲ ਲਾ ਕੇ ਮੀਰਾ ਵਾਲਿਆਂ ਨੇ।
ਉਹਨਾਂ ਨਾਲ ਮਿਕਸ ਕਰਕੇ, ਮਤਲਬ ਫਿਫਟੀ ਫਿਫਟੀ ਆ, ਫਿਫਟੀ ਫਿਫਟੀ ਹੈ ਨਾ।
ਹਾਂਜੀ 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 ਹਾਂਜੀ।
ਓਕੇ, ਸੋ ਇਹਨੂੰ ਇਹਨੂੰ ਤੁਸੀਂ ਦਿਖਾਓ, ਆਪ ਦਿਖਾਓ ਬਾਈ ਜੀ। ਓਕੇ, ਇਹ ਇਹ ਕੀ ਹੈ ਬਾਈ ਜੀ? ਅੱਖ ਦਿਖਾਓ ਜੀ।
ਇਹ ਕਬੂਤਰ ਨਿਹੰਗ ਕੋਲੇ ਖਤਮ ਨੇ ਜੀ। ਮੇਰੇ ਯਾਦ ਆ ਵੀ ਮੈਂ ਅੱਜ ਤੋਂ ਕੋਈ ਵੀਹ ਸਾਲ ਪਹਿਲਾਂ ਬੱਚਾ ਲਿਆ ਸੀ ਫੜ ਕੇ ਤੋਂ।
ਨਿੰਗ ਕੋ ਨਿੰਗ ਕਰਾਂਗਣੀ ਕੋਲ, ਹਨਾ, ਠੀਕ ਹੈ।
ਹਾਂਜੀ,
ਅੱਛਾ, ਉਹਨਾਂ ਕੋਲੇ ਵੀ ਹੈ ਨਹੀਂ ਇਹ ਨਸਲ ਅੱਜ, ਤੁਸੀਂ ਸਾਂਭ ਕੇ ਰੱਖੀ ਵੀ ਹੈ।
ਹੈ ਨਹੀਂ ਜੀ ਉਹਨਾਂ ਕੋਲੇ ਆਪਣੇ। ਹਾਂ, ਆਹ ਕਬੂਤਰ ਉਹਨਾਂ ਨੇ ਬਹੁਤ ਭੈੜੇ ਸੀਗੇ ਵੀ।
ਉਹਨਾਂ ਕੋਲੇ ਨਹੀਂ ਹੈਗੀ ਜੀ ਇਹ।
ਅੱਛਾ,
ਹਾਂ, ਆ ਦੀਵੇ ਜਿਹੇ ਬਣਦੇ ਨੇ ਇਹ
ਹਾਂ ਹਾਂ ਹਾਂ, ਅੱਖ ਨੇੜੇ ਦਿਖਾਈ ਵੀ, ਅੱਖ ਦਿਖਾਈ ਇਹਦੀ।
ਅੱਖਾਂ ਇਹਨੂੰ ਭੈਂਗੇ ਕਹਿੰਦੇ ਨੇ ਜੀ,
ਹਾਂ,
ਅੱਛਾ, ਹਾਂ, ਬੜੇ ਬੜੇ ਕੌੜੇ ਬਾਈ, ਕੌੜੇ ਕਿ ਮਿੱਠੇ ਆ ਬਾਈ?
ਭੈਂਗੇ ਕਹਿੰਦੇ ਰਹੇ ਨੇ।
ਇੱਥੇ ਹੈ ਜੀ।
ਮਿੱਠੇ ਵਾਲੇ।
ਮੋਟਰਸਾਈਕਲ ਜਿੱਤੇ ਆ ਜੀ ਇਹਦੀ ਲਾਦ।
ਅੱਛਾ,
ਹਾਂ, ਪੰਜ ਰੁੱਖਿਆਂ ਵਾਲਿਆਂ ਕੋਲੇ ਦਿੱਤੇ ਸੀ,
ਹਾਂ ਹਾਂ,
ਪੈਰ ਦੇਖੋ ਦੇ ਨਾਭੀ।
ਮੋਟਰਸਾਈਕਲ ਜਿੱਤੇ ਆ।
ਫਿਰ ਹਾਂ ਨਹੀਂ, ਹੂੰ, ਬਹੁਤ ਵਧੀਆ ਯਾਰ। ਇਹਨੂੰ ਬਾਈ ਛੱਡ ਦੀ। ਹਾਂ, ਓਕੇ ਸਰਪੰਚ ਸਾਹਿਬ ਬਾਈ।
ਅਸਲ ਧੰਨੇ ਦਾ ਇਹੋ ਜਿਹਾ ਕਬੂਤਰ ਸੀਗਾ ਜਿਹੜਾ ਉਹ ਥੋੜਾ ਜਿਹਾ ਇਦੋਂ ਜ਼ਿਆਦਾ ਸੀ ਲਾਲ ਜਿਹਾ, ਜਿਹੜਾ ਉਹ ਰਾਜਨ ਹੋਰਾਂ ਨੇ ਬਲੱਡ ਬਣਾਇਆ ਜਿੱਥੋਂ।
ਹਾਂ, ਓਕੇ।
ਇਹ ਇਹ ਹੈ ਸ਼ੰਕਰ ਵਾਲੇ ਦਾ ਸਿੱਧਾ ਹੀ।
ਇਹ ਇਹ ਇਹਦੀ ਅੱਖ ਨੇੜੇ, ਅੱਖ ਦੇਖ ਬਾਈ, ਵਿੱਚ ਬਿਲਕੁਲ ਹੀ ਛੋਟੀ ਜਿਹੀ ਆ, ਕਾਲਾ ਨਾ ਬੋਡੇ ਵੱਡੇ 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 ਕਬੂਤਰ ਆ, ਠੀਕ ਹੈ, ਠੀਕ ਹੈ।
ਇਹ ਬੌਡੇ ਕਬੂਤਰ ਨੇ ਜੀ, ਵੱਡੇ ਕਬੂਤਰ ਨੇ। ਹਾਂ, ਬੌਡੇ ਹੋ ਗਏ ਇਹ ਵਿਚਾਰੇ।
ਹੂੰ, ਬੱਚਾ ਅੰਡੇ ਰੱਖਦੇ ਆ ਜੀ ਕਿ ਨਹੀਂ? ਅੰਡੇ ਦਾ ਧਰਾਉਂਦੇ ਜੀ।
ਹਾਂ ਰੱਖਦੇ ਆ, ਹਾਂ ਦਵਾਈ ਦੇ ਦਿੰਦੇ ਕਰ ਇਹਨਾਂ ਨੂੰ।
ਠੀਕ ਹੈ। ਅੱਛਾ, ਸੋ ਸਰਪੰਚ ਸਾਹਿਬ, ਇਹ ਇੱਕ ਇੱਕ ਪੂਛ ਹੈ ਕਾਲਾ ਹੈ ਨਾ?
ਹਾਂ ਇਹ ਮਧੂ ਆ ਗਈ ਜੀ।
ਹੂੰ, ਪੈਰ ਦੇਖ ਬਾਈ ਮਧੂ ਦੇ।
ਹਾਂ
ਕਾਲੇ ਪੈਰ।
ਕਾਲੇ ਵਾਲੇ ਤਾਂ ਇਦੋਂ ਬਾਹਲੇ ਕਾਲੇ ਹੋਣਗੇ।
ਇਹ ਰਾਇਤ ਨਹੀਂ ਬਈ ਆਹ ਆਹ ਮਧੂ
ਨਹੀਂ ਜੇ ਉੱਡ ਵੀ ਜਾਣਗੇ ਬਾਈ ਜੀ, ਮੇਰੇ ਕਬੂਤਰ ਇੱਥੋਂ ਜਾਂਦੇ ਨਹੀਂ ਕਿਤੇ ਵੀ।
ਮਤਲਬ। ਅੱਛਾ, ਇੱਕ ਵੱਡਿਆਂ ਚੋਂ।
ਜੇ ਇੱਥੋਂ ਕੋਈ ਮੰਨ ਲਓ ਨਿਕਲ ਗਿਆ, ਹਾਂ ਇੱਥੇ ਹੀ ਹੋਣਗੇ।
ਇੱਥੇ ਹੀ ਰਹਿਣੇ
ਹੂੰ, ਸਿਆਣੇ ਬਾਈ ਹੋਈ, ਜਿਵੇਂ ਤੂੰ ਦੱਸਿਆ ਪਹਿਲਾਂ ਵੀ ਬਾਈ, ਹਨਾ ਹਨਾ, ਸਿਆਣੇ ਕਬੂਤਰ ਆ ਯਾਰ, ਹਨਾ।
ਹਾਂ ਹਾਂ
ਆ ਜਾਲੀਆਂ ਥੱਲੇ ਵੀ ਪੂਰੀ ਜਗ੍ਹਾ ਰਹਿੰਦੇ ਕਬੂਤਰ, ਝਾਕਦੇ ਰਹਿੰਦੇ ਨੇ ਬਾਹਰ।
ਹਾਂ, ਹੂੰ ਹੂੰ ਬਾਈ ਛੱਡ ਦੀ, ਕੋਈ ਰਹਿ ਗਿਆ।
ਹਾਂ
ਓਕੇ, ਆ ਆ ਗਿਆ ਜੀ ਆਪਾਂ ਅੱਜ ਦੇ ਲਾਸਟ ਦਾ ਪੁੰਨੂ ਵਾਲੇ ਚੋਂ ਬਾਈ ਇਹ।
ਪੁੰਨੂ ਪੁੰਨੂ ਵਾਲਿਆਂ ਚੋਂ ਲਾ ਲਓ, ਚਾਹੇ ਪੱਲੇ ਵਾਲਿਆਂ ਚੋਂ ਲਾ ਲਓ, ਪੁੰਨੂ ਵਾਲਿਆਂ ਚੋਂ ਆ ਗਿਆ ਮਤਲਬ ਕਿ।
ਕਾਲੀ ਧੋਣ ਦੂਜੀ ਪੂਛ ਦੇ ਵਿੱਚ ਫੜ ਲਾਲ ਕਾਲੀ ਜੀ, ਤੇ ਵਿੱਚ ਆ ਹੈਗੇ ਜੀ ਖੰਭ।
ਹਾਂ ਇਹ ਵੀ ਅੱਗ ਨੂੰ ਖਾਂ, ਮਤਲਬ ਕਿ ਗਰਮੀ ਨੂੰ ਖਾਂਦੇ ਆ।
ਇਹ ਤਾਂ ਕਬੂਤਰ ਗਰਮੀ ਨੂੰ ਵਾਲੇ ਚੰਗੇ, ਜਿੰਨੀ ਲੋ ਪਾਣੀ ਉਹਨਾਂ ਨੇ ਵਧਣਾ ਹੈਗਾ।
ਹੂੰ ਹੂੰ ਇਹ ਰਾਜਨ ਵਾਲੇ ਜਦੋਂ ਕਾਲੇ ਚੀਨੇ ਕੱਢਦੇ ਸੀਗੇ ਨਾ ਜੀ, ਉਦੋਂ ਫਿਰ ਇਹ ਬੰਤ ਤੋਂ ਲਿਆ ਕੇ ਜਿਹੜੀ ਬਲਮਗੜ ਵਾਲੀ ਤੋਂ ਕਬੂਤਰੀ ਪਾਈ ਆ, ਉਹ ਤਾਂ ਇਹਨਾਂ ਦੇ ਵਗ ਜਾਂਦੇ ਆ।
ਓਕੇ ਜੀ,
ਉਹ ਰਾਜਨ ਵਾਲੇ ਜਿਹੜੇ ਕਾਲੇ ਚੀਨੇ ਉਹ ਬੈਠੇ ਆ ਇਹਨਾਂ ਨਾਲ ਨਾਲ ਦੇ।
ਅੱਛਾ, ਗੁੱਡ।
ਹਾਂ ਉਹਨੇ ਮਤਲਬ ਕਿ ਦਿਮਾਗੀ ਸੀ ਬੰਦਾ, ਖਿਡਾਰੀ ਚੰਗਾ ਸੀਗਾ ਉਹ।
ਸਰਪੰਚ ਸਾਹਿਬ ਜੀ। ਹੂੰ
ਉਹ ਜਿੱਥੇ ਜਿਵੇਂ ਹੁਣ ਭੀਟੀ ਵਾਲੇ ਇਹਦੀ ਜਿੱਤੀ ਸੀ ਜਸਵੀਰ ਦੀ, ਇਹ ਮਹੰਤੋ ਰਿਆਂ ਕੋਲੇ ਆ ਗਈ।
ਹੂੰ ਹੂੰ ਥੋੜਾ ਇਧਰ ਨੂੰ ਆ ਜਾਓ ਬਾਈ ਜੀ, ਥੋੜਾ ਇਧਰ ਬਾਈ ਆ ਸਾਰੇ ਸਾਰੇ ਬਾਈ ਇਕੱਠੇ ਆ ਜਾਓ।
ਮਹੰਤੋ ਰਿਆਂ ਕੋਲੇ ਕਿਤੇ ਕਬੂਤਰੀ ਆ ਗਈ, ਲਾ
ਹੁਣ ਆਪਾਂ ਸਮਾਪਤੀ ਵਾਲੇ ਪਾਸੇ ਨੂੰ ਆ ਗਏ ਹਾਂ ਜੀ।
ਲਾਲ ਚੀਨੀ ਕਬੂਤਰੀ ਮਹੰਤੋ ਰਿਆਂ ਕੋਲੇ ਆ ਗਈ, ਉੱਥੋਂ ਫਿਰ ਇਹ ਲਿਆਇਆ ਆ।
ਠੀਕ ਹੈ।
ਉਹ ਫਿਰ ਮੈਨੂੰ ਭਾਈ ਬਤੌਰ ਵਾਲਾ ਮਾਲਾ ਦਾ ਕਹਿੰਦਾ ਤੂੰ ਰਾਜਨਾ ਰਾਜਨ ਵਾਲੇ ਕਰੀ ਜਾਂਦਾ, ਰਾਜਨ ਵਾਲੇ ਬਣੇ ਤਾਂ ਤੇਥੋਂ ਲਾਲ ਚੀਨੀ ਭੀਟੀ ਵਾਲੀ ਜਿਹੜੀ ਜਸਵੀਰ ਬਾਦਲ ਦੀ ਜਿੱਤੀ ਸੀ, ਕਹਿੰਦਾ ਉਹਦੀ ਤਾਂ ਧੀ ਸੀਗੀ, ਕਹਿੰਦਾ ਮਹੰਤ ਨੇ ਦਿੱਤੀ ਇਹਨੂੰ।
ਕਈ ਵਾਰ ਨਾਮ ਹੁੰਦਾ ਸਰਪੰਚ ਸਾਹਿਬ, ਬੰਦੇ ਦਾ ਨਾਮ ਮਸ਼ਹੂਰ ਹੋਣਾ ਹੁੰਦਾ, ਉਹਦਾ ਬਣ ਜਾਂਦਾ ਹਨਾ, ਇਦਾਂ ਹੋ ਜਾਂਦਾ।
ਹਾਂ ਹਾਂ ਤੇ ਫਿਰ ਇਹਨੇ ਇੱਕ ਉੱਥੋਂ ਤੇਲੂ ਗਿਆਨੀ ਕਬੂਤਰੀ ਖੱਟੀਆਂ ਦੀ ਸੀਗੀ, ਉਹ ਵੀ ਰਾਜ ਚ ਧੰਨੇ ਵਾਲਾ ਜੀ ਆ ਗਈ। ਮੇਰੇ ਬਿੰਦਰ ਦੱਸਦੇ ਆ ਇੰਟਰਵਿਊ ਤੇ ਵੀ ਸਾਡੀ ਮਾਹੀ ਨੰਗਲ ਬਾਗੀ ਸੀਗੀ, ਉਹ ਚ ਬਣੀ ਸੀਗੀ।
ਠੀਕ ਹੈ। ਅੱਛਾ,
ਜਿਹੜੀਆਂ ਕਾਲੀਆਂ ਨੋਕਾਂ ਦੇ ਇਹ ਚਾਰ ਚਾਰ ਘੰਟੇ ਉੱਪਰ ਬੰਦ ਹੋ ਜਾਂਦੇ ਜੀ, ਦੀਂਦੇ ਨਹੀਂ ਫਿਰ ਗਰਮੀ 'ਚ ਬਾਜੀਆਂ ਨਿਬੜ ਜਾਂਦੀਆਂ ਭਾਵੇਂ ਦਾ ਫੇਰ ਆਉਂਦੇ ਨੇ।
ਹਾਂ,
ਖੁਦ ਮੇਰੇ ਪਿੰਡ ਹੋਈ ਹੈ, ਮੈਂ ਮੈਂ ਤੁਹਾਨੂੰ ਦੱਸ ਦਿੰਦਾ ਜੀ, ਗੁਲਸ਼ਨ ਬਲਵੀਰ ਨਹੀਂ ਆ, ਖੁਦ ਮੇਰੇ ਪਿੰਡ ਹੋਈ ਹੈ ਜੀ।
ਪਰ ਕਈ ਕੱਟੇ ਜਾਂਦੇ ਹੋਣੇ ਬਾਈ ਫਿਰ ਉਹ ਦਿਖਾਉਣ ਚ। ਹਾਂ, ਓਕੇ।
ਸਾਰੀ ਜੱਤਾਰ ਹੋ ਗਈ, ਭਾਵੇਂ ਦਾ ਲੋਕ ਘਰਾਂ ਨੂੰ ਵਾਗੇ, ਬਲਵੀਰ ਦਾ ਫੇਰ ਤਾਂ ਤੋਂ ਆਇਆ
ਉਹਦਾ ਕੱਟਿਆ ਗਿਆ ਕਾਪੀ ਦੇ, ਕਾਪੀ ਦੇ ਕੱਟਿਆ ਗਿਆ, ਕਾਪੀ
ਨਾ। ਕਈ ਸਾਲਾਂ ਦੀ
ਕਈ ਸਾਲ ਹੋ
ਦੇ ਕੱਟਿਆ ਗਿਆ, ਹਾਂ, ਕਾਪੀ
ਕਈ
ਮੈਂ ਜਿੱਤਿਆ, ਮੈਂ
ਦੇ
ਸਾਲਾਂ ਦੀ ਗੱਲ ਹੈ।
ਜਿੱਤਿਆ ਤੇ ਮੈਨੂੰ ਲੱਗਦਾ
ਕੱਟਿਆ।
ਹਾਂ
ਮੈਂ ਜਿੱਤਿਆ।
ਠੀਕ ਹੈ, ਬਿਲਕੁਲ ਤੇ ਹੋ ਜਾਂਦਾ
ਹਾਂ ਹਾਂ ਐ ਹੋ ਜਾਂਦਾ ਜੀ ਕਈ ਵਾਰ ਵੀ ਇਹ ਬੰਦ ਹੋੜਦੇ ਚਾਰ ਚਾਰ ਘੰਟੇ, ਖੁਦ ਜਦੋਂ ਅਸੀਂ ਛੱਡਦੇ ਫਿਰ ਪਤਾ ਲੱਗਦਾ ਨਾ। ਨਹੀਂ।
ਬਿਲਕੁਲ। ਸਰਪੰਚ ਸਾਹਿਬ, ਤੁਹਾਡੇ ਘਰ ਆਏ, ਬਹੁਤ ਹੀ ਚੰਗਾ ਲੱਗਾ ਯਾਰ। ਐਂ ਲੱਗਾ ਕਿ ਬਾਈ ਪੁਰਾਣੇ ਜਾਣਦੇ ਆ ਸਾਰੇ ਬਾਈ ਯਾਦੀ ਨੂੰ, ਸਾਰੀ ਜਿੰਨੀ ਤੁਹਾਡੀ ਟੀਮ ਆ, ਬਹੁਤ ਹੀ ਚੰਗਾ ਲੱਗਾ ਬਾਈ ਯਾਰ, ਮਨ ਖੁਸ਼ ਹੋ ਗਿਆ। ਤੇ ਇਸ ਟਾਈਮ ਜਿਹੜੀ ਆਪਣੀ ਵੀਡੀਓ ਦੁਨੀਆ ਭਰ ਦੇ ਵਿੱਚ ਦੇਖੀ ਜਾਣੀ ਆ, ਪਾਕਿਸਤਾਨ, ਕੈਨੇਡਾ।
ਹਾਂਜੀ।